ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਜਿਵੇਂ ਹੁਣ ਝੋਨਾ ਨਿਸਰਨਾ ਸ਼ੁਰੂ ਹੋਇਆ ਹੈ ਤੇ ਕਈ ਸਾਰੀ ਜਗ੍ਹਾ ਤੇ ਦਿੱਕਤਾਂ ਇਹੋ ਜਿਹੀਆਂ ਆ ਗਈਆਂ ਕਿ ਦਾਣਾ ਕਾਲਾ ਪੈ ਗਿਆ। ਤੇ ਕਿਸਾਨ ਵੀਰਾਂ ਦੇ ਜਿਹੜੇ ਸਵਾਲ ਹੈ ਉਹ ਇਹ ਹੁੰਦਾ ਹੈ ਕਿ ਵੀ ਇੱਕ ਤਾਂ ਜਿਹੜਾ ਕਾਲਾ ਦਾਣਾ ਹੈ, ਕੀ ਇਹ 'ਚ ਦਾਣਾ ਬਣੂਗਾ? ਦੂਜਾ ਵੀ ਮੈਂ ਹੁਣ ਕਿਹੜੀ ਦਵਾਈ ਕਰ ਲਾਂ ਕਿ ਮੇਰੀ ਕੁਆਲਿਟੀ ਠੀਕ ਹੋ ਜੇ, ਕਿਉਂਕਿ ਜੇ ਇੱਕ ਦਾਣਾ ਕਾਲਾ ਹੋ ਗਿਆ ਤਾਂ ਕੁਆਲਿਟੀ ਖਰਾਬ ਹੋ ਜਾਊਗੀ। ਤਾਂ ਤੁਹਾਡੇ ਇਹ ਜਿਹੜੇ ਸਵਾਲ ਹੈ, ਇਹਨਾਂ ਦੇ ਉੱਪਰ ਮੈਂ ਇੱਥੇ ਗੱਲ ਕਰਨ ਲੱਗਿਆ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan ਲਾਲ ਬਟਨ ਅੱਗੇ ਸਬਸਕ੍ਰਾਈਬ ਕਰ ਸਕਦੇ ਹੋ, Facebook page ਮੇਰਾ ਪੰਜਾਬ ਮੇਰਾ ਕਿਸਾਨ ਫੋਲੋ ਕਰ ਸਕਦੇ ਹੋ। ਕਿਸਾਨ ਦੋਸਤੋ, ਜਿਹੜੇ ਦਾਣੇ ਕਾਲੇ ਹੁੰਦੇ ਹੈ, ਸਭ ਤੋਂ ਪਹਿਲਾ ਤੇ ਮੇਨ ਕਾਰਨ ਇਹ ਹੁੰਦਾ ਹੈ ਕਿ ਜਦੋਂ ਨਿਸਾਰੇ ਦੇ ਟਾਈਮ ਤੇ ਬਰਸਾਤਾਂ ਪੈ ਜਾਂਦੀਆਂ। ਮੈਂ ਅਕਸਰ ਦੇਖਿਆ ਕਿ ਜਦੋਂ ਤੁਹਾਡੀ ਮੁੰਜਰ ਬਾਹਰ ਨਿਕਲਣ ਵਾਲੀ ਹੁੰਦੀ ਹੈ ਨਾ, ਬੱਕੇ ਜਦੋਂ ਤੁਸੀਂ ਪ੍ਰੈਕਟੀਕਲੀ ਖੇਤ ਜਾ ਕੇ ਦੇਖੋਗੇ ਤਾਂ ਮੁੰਜਰ ਬਾਹਰ ਨਿਕਲਣ ਤੋਂ ਕੁਝ ਦਿਨ ਪਹਿਲਾਂ ਜਿਹੜਾ ਬਾਹਰਲਾ ਪੱਤਾ ਉਹ ਢਿੱਲਾ ਹੋ ਜਾਊਗਾ। ਜੇ ਉਸ ਸਮੇਂ ਬਰਸਾਤ ਪੈ ਜਾਂਦੀ ਤੇ ਪਾਣੀ ਅੰਦਰ ਜਾ ਕੇ ਪੱਤੇ ਦੇ ਅੰਦਰ ਜਾ ਕੇ ਰੁਕ ਜਾਂਦਾ ਹੈ, ਜਿਵੇਂ ਤੁਸੀਂ ਇੱਥੇ ਦੇਖ ਰਹੇ ਹੋ, ਤੇ ਰੁਕਿਆ ਹੋਇਆ ਪਾਣੀ ਕੋਈ ਦੇ ਨਾਲ ਕੁਝ ਫੰਗਸ ਡਿਵੈਲਪ ਹੁੰਦੀਆਂ ਹੈ ਤੇ ਖਾਸ ਤੌਰ ਤੇ ਜਿਹੜਾ ਹੈਗਾ ਇਹ ਜਿਹੜੇ ਦਾਣੇ ਹੈਗੇ ਆ ਇਹ ਬਾਹਰੋਂ ਕਾਲੇ ਹੋ ਜਾਂਦੇ ਆ। ਇਹ ਨਾ ਅਲੱਗ-ਅਲੱਗ ਹਿਸਾਬ ਹੋਊਗਾ, ਕਿਸੇ ਦੇ ਵਿੱਚ ਉਤਲਾ ਹਿੱਸਾ ਹੋਊਗਾ, ਕਿਸੇ ਮੁੰਜਰ ਵਿਚਾਲੜੀ ਹੋਊਗੀ, ਕਿਸੇ ਥੱਲੇ ਵਾਲੀ ਹੋਊਗੀ, ਪਰੰਤੂ ਇਹਦਾ ਇਲਾਜ ਕੋਈ ਨਹੀਂ ਹੈਗਾ। ਅੱਛਾ, ਜਿਵੇਂ ਤੁਸੀਂ ਹੁਣੇ ਦੇਖ ਕੇ ਹਟੇ ਹੋ ਵੀਡੀਓ ਦੇ ਵਿੱਚ ਕਿ ਸਾਰੇ ਨੂੰ ਬੂਰ ਪਿਆ ਹੈ, ਤਾਂ ਬੂਰ ਇਹ 'ਚ ਪੈਂਦਾ ਹੈ, ਦਾਣੇ 'ਚ ਬਣਦਾ, ਦਾਣਾ ਭਾਵੇਂ ਕਾਲਾ ਹੋਵੇ ਪਰੰਤੂ ਦਾਣਾ ਬਣਦਾ। ਤਾਂ ਫਿਰ ਜਦੋਂ ਵੀ ਮੀਂਹ ਪੈਂਦਾ ਹੈ ਤੇ ਮੀਂਹ ਪੈਣ ਤੋਂ ਬਾਅਦ 'ਚ ਜਿਹੜੀਆਂ ਮੀਂਹ ਤੋਂ ਤੀਜੇ, ਚੌਥੇ, ਪੰਜਵੇਂ ਦਿਨ ਮੁੰਜਰਾਂ ਨਿਸਰਦੀਆਂ ਤਾਂ ਉਹਨਾਂ ਮੁੰਜਰਾਂ ਦੇ ਵਿੱਚ ਆ ਦਿੱਕਤ ਹੁੰਦੀ। ਜਿਵੇਂ ਦੇਖੋ ਆਹ ਮੁੰਜਰ ਦੇਖੀ, ਉੱਤੋਂ ਵੀ ਸਾਫ਼, ਥੱਲਿਓਂ ਵੀ ਸਾਫ਼, ਵਿਚਾਲਿਓਂ ਕਾਲੀ। ਮਤਲਬ ਕਿ ਉੱਪਰਲਾ ਹਿੱਸਾ ਜਿਹੜਾ ਪਹਿਲਾਂ ਨਿਸਰ ਆਇਆ, ਵਿਚਾਲੜਾ ਹਿੱਸਾ ਜਿਹੜਾ ਹੈਗਾ ਪਾਣੀ 'ਚ ਰਹਿ ਗਿਆ, ਉਹਦੇ ਕਰਕੇ ਉਹਦੇ ਦਿੱਕਤ ਹੋ ਗਈ। ਤਾਂ ਇਹ ਇਸ ਤਰੀਕੇ ਦੀ ਦਿੱਕਤ ਇਹ ਵਰਖਾ ਦੇ ਕਰਕੇ ਆਉਂਦੀ ਹੈ। ਪਰੰਤੂ ਤੁਸੀਂ ਦੇਖੋ ਕਿ ਉੱਪਰ ਤੋਂ ਲੈ ਕੇ ਥੱਲੇ ਤੱਕ ਮੁੰਜਰ ਸਾਰੀ ਬੂਰ ਨਾਲ ਭਰੀ ਹੈ, ਮੱਕੇ 'ਚ ਪੋਲੀਨੇਸ਼ਨ ਸਟਾਰਟ ਹੋ ਰਿਹਾ ਹੈ। ਨੰਬਰ ਇੱਕ ਗੱਲ ਸਮਝ ਆ ਗਈ, ਘਬਰਾਉਣਾ ਨਹੀਂ, ਕੋਈ ਦਵਾਈ ਨਹੀਂ। ਨੰਬਰ ਦੋ ਤੇ ਜਦੋਂ ਹੁਣ ਬੂਰ ਪੈ ਰਿਹਾ ਹੈ, ਦੁੱਧ ਦੇ ਵਿੱਚ ਬੂਰ ਪੈਣ ਤੋਂ ਲੈ ਕੇ ਦੁੱਧ ਦੇ ਵਿੱਚ ਤੇਜ਼ ਹਵਾ ਚੱਲ ਜੇ, ਤੇਜ਼ ਝੱਖੜ ਚੱਲ ਜੇ, ਤਾਂ ਫਿਰ ਦਾਣੇ ਇੱਕ ਦੂਜੇ ਨਾਲ ਵੱਜਦੇ ਆ, ਇੱਕ ਦੂਜੇ ਨਾਲ ਵੱਜ ਕੇ ਤੇ ਇੱਕ ਦੂਜੇ ਨੂੰ ਇੰਜਰੀ ਕਰਦੇ ਆ, ਇੱਕ ਦੂਜੇ ਨੂੰ ਜ਼ਖਮ ਕਰਦੇ ਆ, ਥਪੇੜੇ ਵੱਜਦੇ ਆ ਤੇ ਉਹਦੇ ਕਰਕੇ ਜਿਹੜਾ ਹੈਗਾ ਦਾਣੇ ਜਿਹੜੇ ਹੈਗੇ ਆ ਉਹ ਖਰਾਬ ਹੋ ਜਾਂਦੇ ਆ ਤੇ ਕਈ ਵਾਰੀ ਨਾ ਇਹ ਜਿਹੜੇ ਖਰਾਬ ਹੋਏ ਦਾਣੇ ਆ, ਇਹ ਇਹਨਾਂ ਦਾਣਿਆਂ 'ਚ ਦੋਧਾ ਵੀ ਸੁੱਕ ਜਾਂਦਾ, ਪਰੰਤੂ ਉਹਦਾ ਇਲਾਜ ਆਪਾਂ ਕੋਈ ਨਹੀਂ ਕਰ ਸਕਦੇ ਕਿ ਆਪਾਂ ਕੋਈ ਇਹ 'ਤੇ ਸਪਰੇਅ ਕਰ ਲਈਏ, ਇਹਦਾ ਕੋਈ ਫਾਇਦਾ ਨਹੀਂ। ਬੜੇ ਲੋਕ ਕਹਿਣਗੇ ਕਿ ਆਹ ਸਪਰੇਅ ਕਰ ਲਾ, ਉਹ ਕਰ ਲਾ। ਹੁਣ ਤਾਂ ਕਿੰਨੇ ਸਾਲ ਹੋ ਗਏ ਆਪਾਂ ਨੂੰ ਗੱਲਾਂ ਕਰਦੇ ਨੂੰ, ਇਹ ਅੱਜ ਤੱਕ ਤਾਂ ਠੀਕ ਹੋਏ ਨਹੀਂ ਤੇ ਹੁਣ ਕਿਵੇਂ ਠੀਕ ਹੋ ਜਾਣਗੇ? ਨਹੀਂ ਹੁੰਦੇ। ਕਈ ਵਾਰੀ ਕਿਸਾਨ ਵੀਰ ਕੀ ਕਰਦੇ ਐ, ਮੇਰੇ ਕੋਲ ਇੱਕ ਪੁਰਾਣੀ ਉਦਾਹਰਨ ਹੈ, ਝੋਨਾ ਨਿਸਰਨ ਵਾਲਾ ਸੀ, ਕਿਸਾਨ ਵੀਰ ਨੇ ਇਹ ਜਿਹੜਾ ਹੈਗਾ ਐਸੀਫੇਟ ਵਾਲਾ ਸਾਲਟ ਜਿਹੜਾ ਹੈਗਾ ਉਹ ਸਪਰੇਅ ਕਰਤਾ। ਤੁਸੀਂ ਸਿੰਥੈਟਿਕ ਪੈਰਾਥਰਾਈਡਸ ਜਾਂ ਸਖਤ ਦਵਾਈਆਂ ਜਿਹੜੀਆਂ ਹੈਗੀਆਂ ਨਿਸਾਰੇ ਦੇ ਨੇੜੇ ਜਦੋਂ ਕਰ ਦਿੰਦੇ ਹੋ ਤੇ ਮਾਤਰਾ ਜ਼ਿਆਦਾ ਪੈ ਜੇ ਤਾਂ ਉਹਦੇ ਨਾਲ ਵੀ ਦਾਣਾ ਕਾਲਾ ਹੋ ਜਾਂਦਾ। ਤਾਂ ਫਿਰ ਇਹ ਤਾਂ ਆਪਾਂ ਧਿਆਨ ਰੱਖ ਸਕਦੇ ਹਾਂ ਨਾ ਕਿ ਆਪਾਂ ਇਸ ਤਰੀਕੇ ਦੀਆਂ ਦਵਾਈਆਂ ਇਸ ਸਮੇਂ ਨਾ ਵਰਤੀਏ ਜਿਹੜੀਆਂ ਦਵਾਈਆਂ ਇਹਨੂੰ ਕਾਲਾ ਕਰ ਸਕਦੀਆਂ। ਕਈ ਵਾਰੀ ਜਿਹੜਾ ਹੈਗਾ ਇਸ ਸਮੇਂ ਜਦੋਂ ਝੋਨਾ ਸਾਰਾ ਨਿਸਰ ਆਇਆ, ਕੁਝ ਕਿਸਾਨ ਵੀਰ ਕਾਪਰ ਆਕਸੀਕਲੋਰਾਈਡ ਦਾ ਸਪਰੇਅ ਕਰ ਦਿੰਦੇ ਹੈ, ਉਹਦੇ ਨਾਲ ਤਾਂ ਦਾਣੇ ਦਾਗੀ ਹੋਣੇ ਹੋਣੇ ਆ ਭਰਾਓ। ਕਾਪਰ ਆਕਸੀਕਲੋਰਾਈਡ ਨਿਸਰੇ ਹੋਏ ਝੋਨੇ ਤੇ ਸਪਰੇਅ ਨਹੀਂ ਹੋਣਾ, ਤਾਂ ਇਹ ਧਿਆਨ ਰੱਖਿਓ ਜੋ ਕਿ ਨਿਸਰੇ ਹੋਏ ਝੋਨੇ ਤੇ ਕਾਪਰ ਆਕਸੀਕਲੋਰਾਈਡ ਦਾ ਸਪਰੇਅ ਨਾ ਹੋਵੇ। ਪਹਿਲੀ ਗੱਲ ਤਾਂ ਆਪਾਂ ਧਿਆਨ ਤੇ ਇਹੀ ਰੱਖਣਾ ਕਿ ਜਿਸ ਸਮੇਂ ਆਪਣੇ ਖੇਤ ਦੇ ਵਿੱਚ ਨਿਸਾਰਾ ਚੱਲ ਰਿਹਾ ਹੈ। ਅੱਛਾ ਦੇਖੋ, ਇੱਕ ਮੈਂ ਆਹ ਹੋਏ ਦਾਣਾ ਤੋੜਿਆ ਹੈ, ਦਾਣਾ ਦੇਖਿਓ ਇਹ ਹਵਾ ਦੇ ਨਾਲ ਤੇ ਜਿਹੜਾ ਹੈਗਾ ਵਰਖਾ ਦੇ ਨਾਲ ਬਾਹਰੋਂ ਸਾਰਾ ਖਰਾਬ ਹੋ ਗਿਆ, ਲੇਕਿਨ ਇਹ 'ਚ ਪੋਲੀਨੇਸ਼ਨ ਹੋਇਆ। ਅੰਦਰਲੇ ਪਾਸੇ ਦੇਖ ਰਹੇ ਹੋ ਨਿੱਕਾ ਜਿਹਾ ਦਾਣਾ ਬਣਿਆ, ਅੰਦਰ ਦਾਣਾ ਸਵਸਥ ਬਣਿਆ। ਦੇਖੋ ਆਹ ਸਾਰਿਆਂ 'ਚ ਦਾਣਾ ਬਣਿਆ ਹੋਇਆ ਅੰਦਰਲੇ ਪਾਸੇ। ਕਹਿਣ ਦਾ ਮਤਲਬ ਹੈਗਾ ਕਿ ਜਿਹੜਾ ਤੁਸੀਂ ਕਈ ਕਿਸਾਨ ਸੋਚਦੇ ਨਾ ਕਿ ਦਾਣਾ ਕਾਲਾ ਹੋ ਗਿਆ ਮੀਂਹ ਨਾਲ, ਪਰੰਤੂ ਇਹ 'ਚ ਪਤਾ ਨਹੀਂ ਦਾਣਾ ਬਣੂ ਕਿ ਨਹੀਂ। ਆਹ ਦੇਖੋ ਦਾਣਾ ਬਣੀ ਜਾਂਦਾ ਹੈ, ਤਾਂ ਦਾਣਾ ਬਣਦਾ ਹੈ, ਇਹ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਅੱਛਾ ਲੱਗੀ ਸਮਝ। ਇੱਕ ਨਾ ਇਹ ਜਿੱਥੇ ਕਿਤੇ ਯੂਰੀਆ ਜ਼ਿਆਦਾ ਪਾਈ ਹੁੰਦੀ ਹੈ, ਝੋਨਾ ਬਾਹਲਾ ਸੰਘਣਾ ਹੋਵੇ, ਤਾਂ ਉੱਥੇ ਤਾਂ ਫਿਰ ਇਹ ਜਿਹੜਾ ਹੈਗਾ ਦਾਣਾ ਕਾਲਾ ਹੋਣ ਦੀ ਦਿੱਕਤ ਆਉਂਦੀ ਆਉਂਦੀ ਹੈ, ਉਹਦਾ ਤਾਂ ਆਪਾਂ ਕੁਝ ਕਰ ਨਹੀਂ ਸਕਦੇ ਹੁੰਦੇ। ਤਾਂ ਅੱਛਾ, ਭੂਰੇ ਧੱਬੇ ਤੇ ਇੱਕ ਵੀਡੀਓ ਆਪਾਂ ਕੀਤੀ ਸੀਗੀ ਕਿ ਜਿਹੜੇ ਖੇਤਾਂ 'ਚ ਭੂਰੇ ਧੱਬੇ ਆ ਜਾਂਦੇ ਆ, ਬਰਾਊਨ ਲੀਫ ਸਪੋਟ ਆ ਜਾਂਦੇ ਆ। ਜੇ ਬਰਾਊਨ ਲੀਫ ਸਪੋਟ ਤੁਹਾਡੇ ਖੇਤ 'ਚ ਹੈਗੇ ਆ, ਫੇਰ ਤੁਹਾਨੂੰ ਉੱਲੀ ਵਾਲੀ ਸਪਰੇਅ ਕਰਨੀ ਪਊਗੀ, ਜਿਹੜੀ ਆਪਾਂ ਬਰਾਊਨ ਲੀਫ ਸਪੋਟ ਦੇ ਵਿੱਚ ਗੱਲ ਕੀਤੀਆਂ ਜਿਹੜੀਆਂ ਸਪਰੇਆਂ ਦੀਆਂ, ਤਾਂ ਕਿ ਭੂਰੇ ਧੱਬੇ, ਆਹ ਤੁਹਾਡੀ ਫੋਟੋ ਮੈਂ ਇੱਥੇ ਇੱਕ ਦੇਖੋ ਸ਼ੇਅਰ ਕੀਤੀ ਹੈ ਭੂਰੇ ਧੱਬਿਆਂ ਦੀ, ਜੇ ਇਹ ਨਿਸ਼ਾਨ ਨੇ ਤਾਂ ਉਹਦਾ ਇਲਾਜ ਕਰਨਾ ਪਏਗਾ। ਲੇਕਿਨ ਉਹਦੇ ਤੋਂ ਬਿਨਾਂ ਜੇ ਬਾਕੀ ਜਿਹੜਾ ਹੈਗਾ ਇਹ ਮੀਂਹ ਦੇ ਨਾਲ ਹੋ ਗਿਆ, ਮੀਂਹ ਪਿਆ, ਮੀਂਹ ਤੋਂ ਚਾਰ ਪੰਜ ਦਿਨ ਬਾਅਦ ਜਿਹੜੇ ਨਿਸਰਨੀਆਂ ਮੁੰਜਰਾਂ ਕਾਲੀਆਂ ਨਿਸਰਨੀਆਂ, ਤਾਂ ਫੇੜੇ ਵੱਜ ਕੇ ਖਰਾਬ ਹੋ ਗਈ, ਉਹਦਾ ਕੋਈ ਇਲਾਜ ਨਹੀਂ ਹੈਗਾ।
ਦਾਣੇ ਦੇ ਉੱਤੇ ਨਿਸ਼ਾਨ ਛੱਡ ਗਿਆ, ਜਿਹੜੇ ਦਾਣੇ ਤੇ ਨਿਸ਼ਾਨ ਆ ਗਏ ਉਹ ਤਾਂ ਠੀਕ ਨਹੀਂ ਹੋਣੇ, ਉਹ ਤਾਂ ਉਵੇਂ ਰਹਿਣੇ ਆ। ਇਸ ਕਰਕੇ ਜੇ ਤੁਹਾਡੇ ਖੇਤ 'ਚ ਬਲਾਸਟ ਹੈ, ਬਰਾਊਨ ਲੀਫ ਸਪੋਟ ਹੈ, ਜਾਂ ਜਿਸ ਕਿਸੇ ਜਗ੍ਹਾ ਤੇ ਇੱਕ ਚੀਜ਼ ਹੁੰਦੀ ਹੈ ਕਿ ਤੁਹਾਡੇ ਜਿਹੜਾ ਸ਼ੀਥ ਬਲਾਈਟ ਆ ਗਈ ਹੈ, ਸ਼ੀਥ ਰੋਟ ਆ ਗਿਆ ਹੈ, ਤਾਂ ਉਸ ਜਗ੍ਹਾ ਤੇ ਵੀ ਦਾਣੇ ਕਾਲੇ ਬਣਦੇ ਹੈ, ਠੀਕ। ਪਰੰਤੂ ਜਿਹੜੇ ਸ਼ੀਥ ਰੋਟ ਵਾਲੇ ਦਾਣੇ ਕਾਲੇ ਹੋਣਗੇ ਉਹ ਫੋਕ ਹੋਏਗੀ, ਉਹਦੇ 'ਚ ਦਾਣਾ ਨਹੀਂ ਬਣੇਗਾ, ਇਸ ਚੀਜ਼ ਦਾ ਧਿਆਨ ਰੱਖਣਾ। ਤੇ ਉਹ ਤੁਹਾਡੀ ਕੁਆਲਿਟੀ ਤੇ ਪ੍ਰਭਾਵ ਨਹੀਂ ਪਾਏਗਾ, ਜਦੋਂ ਪੱਖਾ ਲੱਗੇਗਾ ਉਹ ਸਾਈਡ ਤੇ ਨਿਕਲ ਜਾਏਗਾ। ਮੇਰੇ ਕਹਿਣ ਦਾ ਮਤਲਬ ਹੈਗਾ ਕਿ ਚਾਰ ਪੰਜ ਕਾਰਨ। ਨੰਬਰ ਇੱਕ, ਜੇ ਤਾਂ ਮੀਂਹ ਪੈ ਰਿਹਾ ਹੈ ਤਾਂ ਮੀਂਹ ਤੋਂ ਤਿੰਨ ਚਾਰ ਦਿਨ ਬਾਅਦ ਜਿਹੜਾ ਨਿਸਾਰ ਆਊਗਾ ਦਾਣਾ ਕਾਲਾ ਨਿਕਲੂਗਾ, ਲੇਕਿਨ ਉਹ 'ਚ ਦਾਣਾ ਬਣੂਗਾ, ਘਬਰਾਉਣ ਦੀ ਕੋਈ ਲੋੜ ਨਹੀਂ। ਹਨੇਰੀ ਦੇ ਨਾਲ ਦਾਣੇ ਇੱਕ ਦੂਜੇ ਨਾਲ ਵੱਜੇ ਆ, ਜ਼ਖਮ ਹੋਏ ਆ, ਉਹਦੇ ਕਰਕੇ ਜਿਹੜਾ ਹੈਗਾ ਦਾਣਾ ਦਾਗੀ ਹੋਏਗਾ, ਦਾਣਾ 'ਚ ਫੋਕ ਵੀ ਪੈ ਸਕਦੀ ਹੈ, ਦਾਣੇ ਦਾ ਵਜਨ ਵੀ ਘਟ ਸਕਦਾ ਹੈ। ਜੇ ਨਿਸਰੇ ਝੋਨੇ ਤੇ ਕਾਪਰ ਕਰਤਾ, ਉਹਦੇ ਨਾਲ ਦਾਣਾ ਕਾਲਾ ਪੈ ਸਕਦਾ, ਉਹਦਾ ਇਲਾਜ ਕੋਈ ਨਹੀਂ ਹੈਗਾ। ਜੇ ਤੁਹਾਡੇ ਖੇਤ 'ਚ ਭੂਰੇ ਧੱਬੇ ਹੈਗਾ, ਸ਼ੀਥ ਬਲਾਈਟ ਹੈ, ਸ਼ੀਥ ਰੋਟ ਹੈਗਾ, ਜਾਂ ਤੁਹਾਡੇ ਖੇਤ 'ਚ ਬਲਾਸਟ ਹੈਗਾ, ਤਾਂ ਉਹਦੇ ਨਾਲ ਵੀ ਦਾਣੇ ਦਾਗੀ ਹੋਣਗੇ। ਤਾਂ ਫਿਰ ਇਹ ਬਿਮਾਰੀਆਂ ਤਾਂ ਨਿਸਾਰੇ ਤੋਂ ਪਹਿਲਾਂ ਹੀ ਤੁਹਾਡੇ ਖੇਤ 'ਚ ਆਈਆਂ ਹੋਣਗੀਆਂ, ਜੇ ਆਈਆਂ ਤਾਂ ਉਹਨਾਂ ਦਾ ਜੇ ਤੁਸੀਂ ਉੱਥੇ ਕੰਟਰੋਲ ਕੀਤਾ ਤਾਂ ਉਹਦੇ ਕਰਕੇ ਤੁਹਾਨੂੰ ਅੱਗੇ ਕੋਈ ਦਿੱਕਤ ਨਹੀਂ ਪਏਗੀ। ਤਾਂ ਕੁੱਲ ਮਿਲਾ ਕੇ ਹੁਣ ਤੁਹਾਡੇ ਖੇਤ 'ਚ ਦਾਣੇ ਕਾਲੇ ਨੇ। ਜੇ ਤੁਹਾਨੂੰ ਲੱਗਿਆ ਕਿ ਮੇਰੇ ਖੇਤ ਸ਼ੀਥ ਬਲਾਈਟ ਨਹੀਂ ਹੈਗੀ, ਮੇਰੇ ਖੇਤ ਸ਼ੀਥ ਰੋਟ ਨਹੀਂ ਹੈਗਾ, ਮੇਰੇ ਖੇਤ ਭੂਰੇ ਧੱਬੇ ਨਹੀਂ ਹੈਗੇ, ਮੀਂਹ ਦੇ ਨਾਲ ਜਾਂ ਹਨੇਰੀ ਦੇ ਨਾਲ ਜਾਂ ਪਤਾ ਹੀ ਨਹੀਂ ਕਿਉਂ ਹੋ ਗਏ ਦਾਣੇ ਕਾਲੇ, ਤਾਂ ਉਹਦੇ ਵਾਸਤੇ ਕਿਸੇ ਸਪਰੇਅ ਦਾ ਕੋਈ ਬਹੁਤਾ ਫਾਇਦਾ ਹੋਣ ਵਾਲਾ ਨਹੀਂ ਹੈਗਾ। ਕਈ ਕਿਸਾਨ ਵੀਰੇ ਸੋਚਦੇ ਹੁੰਦੇ ਆ ਕਿ ਮੈਂ ਉੱਲੀ ਨਾਸ਼ਕ ਸਪਰੇਅ ਕਰ ਲੂੰਗਾ, ਦਾਣੇ ਚਮਕ ਬਣ ਜਾਏਗੀ। ਯਾਰ ਇਹੋ ਜਿਹੀ ਕੋਈ ਉੱਲੀ ਨਾਸ਼ਕ ਹੁੰਦੀ ਨਹੀਂ ਜਿਹੜੀ ਕਿ ਤੁਹਾਡੇ ਦਾਣੇ ਨੂੰ ਜਿਹੜਾ ਹੈਗਾ ਉਹ ਤੋਂ ਪਾਲਿਸ਼ ਕਰਨ ਦਾ ਕੰਮ ਕਰਦੇ। ਉੱਲੀ ਨਾਸ਼ਕ ਦਵਾਈ ਜਿਹੜੀ ਹੈ ਹੀ ਉੱਲੀ ਨਾਸ਼ਕ, ਜੇ ਖੇਤ ਦੇ ਵਿੱਚ ਉੱਲੀ ਹੈ ਤਾਂ ਉਹਨੇ ਉੱਲੀ ਮਾਰਨੀ ਹੈ। ਉੱਲੀ ਮਾਰਤੀ ਤੇ ਉੱਲੀ ਕਰਕੇ ਹੁਣ ਮੰਨ ਲਓ ਤੁਹਾਡੇ ਖੇਤ ਭੂਰੇ ਧੱਬੇ ਰੋਗ ਹੈ, ਭੂਰੇ ਧੱਬੇ ਰੋਗ ਹੈਗੇ ਆ, ਤਾਂ ਉਹਦੇ ਵਾਸਤੇ ਅਸੀਂ ਜ਼ੈਡ ਅਠੱਤਰ ਦਾ ਸਪਰੇਅ ਕੀਤਾ, ਜ਼ੈਡ ਅਠੱਤਰ ਨੇ ਭੂਰਾ ਧੱਬਾ ਖਤਮ ਕਰਤਾ, ਤਾਂ ਦਾਣੇ ਦੀ ਕੁਆਲਿਟੀ ਆਪੇ ਬਣ ਗਈ। ਪਰੰਤੂ ਜੇ ਬਿਮਾਰੀ ਹੈ ਨਹੀਂ ਤੇ ਤੁਸੀਂ ਕਹੋਗੇ ਕਿ ਮੈਂ ਫਲਾਨੀ ਸਪਰੇਅ ਕਰ ਲਾਂ ਕੁਆਲਿਟੀ ਬਣਾਉਣ ਵਾਸਤੇ, ਤਾਂ ਉਹ ਸਹੀ ਕਦਮ ਨਹੀਂ ਹੈਗਾ, ਉਹ ਸਹੀ ਚੀਜ਼ ਨਹੀਂ ਹੈਗੀ। ਕਿਉਂਕਿ ਹੁਣ ਸਾਇੰਸ ਸਿੱਧ ਕਰ ਚੁੱਕੀ ਹੈ ਕਿ ਜਦੋਂ ਤੁਸੀਂ ਨਿਸਰੇ ਹੋਏ ਝੋਨੇ ਦੇ ਉੱਤੇ ਬੇਵਜ੍ਹਾ ਸਪਰੇਆਂ ਕਰਦੇ ਹੋ ਤਾਂ ਉਹ ਸਪਰੇਆਂ ਅੱਗੇ ਫੂਡ ਚੈਨ 'ਚ ਜਾਂਦੀਆਂ, ਸਾਡੇ ਈਕੋ ਸਿਸਟਮ 'ਚ ਆਉਂਦੀਆਂ, ਸਾਡੇ ਆਪ ਦੇ ਸਰੀਰ 'ਚ ਜਾਂਦੀਆਂ ਤੇ ਉਹਦੇ ਨਾਲ ਫਿਰ ਜਿਹੜੀਆਂ ਹੈਗੀਆਂ ਕਈ ਤਰੀਕੇ ਦੀਆਂ ਬਿਮਾਰੀਆਂ ਵੀ ਲੱਗਦੀਆਂ। ਇਸ ਕਰਕੇ ਮੈਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਨਾ ਕਰੋ, ਠੀਕ ਹੈ। ਕਈ ਕਿਸਾਨ ਵੀਰ ਕਹਿੰਦੇ ਮੈਂ ਇੱਥੇ ਬਾਇਓ ਕਰ ਲਾਂ ਜਾਂ ਹੋਰ ਕਰ ਲਾਂ। ਦੇਖੋ ਯਾਰ, ਤੁਸੀਂ ਜਦੋਂ ਤੁਹਾਨੂੰ ਲੋੜ ਨਹੀਂ ਹੈਗੀ ਸਪਰੇਅ ਕਰਨ ਵੜੋਗੇ ਤਾਂ ਉਸ ਤੋਂ ਬਾਅਦ ਨੁਕਸਾਨ ਤੁਸੀਂ ਆਪ ਕਰੋਗੇ। ਦਾਣਾ ਕਾਲੇ ਦਾਣੇ ਨੂੰ ਚਿੱਟਾ ਕਰਦੇ ਕਰਦੇ, ਗੋਰਾ ਕਰਦੇ ਕਰਦੇ ਸਪਰੇਅ ਕਰਨ ਵੜੋਗੇ, ਕਈ ਸਾਰਾ ਜਿਹੜਾ ਹੈਗਾ ਬੂਰ ਦਾ ਖਰਾਬ ਕਰੋਗੇ, ਪੋਲੀਨੇਸ਼ਨ ਖਰਾਬ ਕਰੋਗੇ, ਬੂਰ ਨਹੀਂ ਪੈਣਾ, ਅੱਗੇ ਜਿਹੜਾ ਹੈਗਾ ਪੋਲੀਨੇਸ਼ਨ ਨਹੀਂ ਹੋਣਾ, ਦਾਣੇ ਖਾਲੀ ਰਹਿਣਗੇ। ਇਹਦੇ ਕਰਕੇ ਸੰਯਮ ਤੋਂ ਕੰਮ ਲਿਆ ਕਰੋ। ਇਹ ਸੰਯਮ ਦੇ ਨਾਲ, ਤਕਨੀਕ ਦੇ ਨਾਲ ਤੇ ਸਮਝਦਾਰੀ ਦੇ ਨਾਲ ਹੀ ਖੇਤੀ ਕਰਾਂਗੇ ਤਾਂ ਆਪਾਂ ਕਾਮਯਾਬ ਹੋਵਾਂਗੇ।